ਕਈ ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦ ਭਾਗੀ ਦੁਖਦਾਇਕ ਘਟਨਾ ਸਾਹਮਣੇ ਆਈ ਹੈ ਇਹ ਜ਼ਹਿਰੀਲੀ ਰਾਪਿੰਨਾਲੋ ਹੁਣ ਤੱਕ ਜੋ ਸਾਡੇ ਕੋਲੇ ਥੋੜੇ ਸਦਾਰਾਂ ਦੇਖੀ ਉਹ ਆਣ ਹੋਈਆਂ ਮੋਤਾਂ ਹੋਈਆਂ ਜਿਹੜੇ ਪਿੰਡ ਚ ਅੱਪਾ ਗੁਰੂ ਘਰ ਚ ਖੜੇ ਆ ਇਸ ਪਿੰਡ ਦੀਆਂ ਕਟੂਕਟ ਇਸੇ ਪਿੰਡ ਦੀਆਂ 5 ਤੋਂ 6 ਮੋਤਾਂ ਇਸੇ ਪਿੰਡ ਦੀਆਂ ਪੰਘਾਲੀ ਦੀਆਂ ਨੇ 5 ਫਰੀਏਵਾਲ ਦੀਆਂ ਨੇ ਤਲਵੰਡੀ ਦੀਆਂ ਸੋ ਇੱਕ ਮਤਲਬ ਕੱਤ ਲੈਨੇ ਅਸਲ 'ਚ ਮੋਤਾਂ ਨਹੀਂ ਜੇ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਆ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਕਿਥੋਂ ਤੱਕ ਲੈ ਕੇ ਆਉਂਦੇ ਸੀ ਚੇਨ ਦਾ ਪਤਾ ਲੱਗ ਜੰਦਾ ਹੈ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ ਦਿੱਲੀ ਤੱਕ ਵੀ ਤਾਰ ਜੁੜੇ ਨੇ ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ ਭਾਵੇਂ ਕੋਈ ਪਾਵਰਫੁਲ ਹੋਵੇ ਭਾਵੇਂ ਪਾਵਰਫੁਲ ਰਿਆ ਹੋਵੇ ਭਾਵੇਂ ਕੋਈ ਜਿੰਨਾ ਮਰਜੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟ ਐਵਰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਇਕੱਲੇ ਇਕੱਲੇ ਕਮਾਊਂਡ ਸੀ ਲਗਭਗ ਛੋਟੇ ਛੋਟੇ ਬੱਚੇ ਉਹਨਾਂ ਦੀਆਂ ਕਿਸੇ ਦੀ ਮਾਂ ਕਿਸੇ ਦੀ ਦਾਦੀ ਕਿਸੇ ਦੀ ਭੈਣ ਉਹਨਾਂ ਦੇ ਹੱਥੋਂ ਜਿਹੜੇ ਉਹ ਦੇਖੇ ਨਹੀਂ ਜਾ ਰਹੇ ਪੈਸੇ ਨਾਲ ਕੋਈ ਜਾਣਤਾ ਨਹੀਂ ਵਾਪਸ ਲੈ ਸਕਦੇ ਪਰ ਕਿਉਂਕਿ ਉਹ ਪਰਿਵਾਰ ਹੈ ਜਿਹੜਾ ਮੌਤ ਨੇ ਜਿਹੜੇ ਅੱਜ ਹੀ ਕਮਾਉਂਦੇ ਸੀ ਅੱਜ ਹੀ ਸ਼ਾਮ ਨੂੰ ਖਾਂਦੇ ਸੀ ਉਹ ਜੀ ਚਲੇ ਗਏ 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਉਹ ਵੀ ਅਸੀਂ ਜਿਹੜਾ ਉਹ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਕੈਸਾ ਕੱਲ੍ਹ ਤੱਕ ਮੇਰੇ ਕੋਲ ਫੈਲਾ ਆ ਜਾਣਗੇ ਸਾਰਿਆਂ ਦੀਆਂ ਤੇ ਇਹਨਾਂ ਦੇ ਬੱਚੇ ਛੋਟੇ ਆ ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਂਦੇ ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਆ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈ ਦੀਏ ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ ਤੇ ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਆ ਨੌਕਰੀ ਤੋਂ ਉਹਨੂੰ ਦੇ ਸਕਦੇ ਹਾਂ ਨੇ ਪਰ ਮੈਂ ਕਹਾਂ ਵੀ ਜੇ ਦੋ ਸਾਲ ਤਿੰਨ ਸਾਲ ਦੇ ਵਿੱਚ ਬੀਏ ਹੋ ਜੂਗੀ ਤਾਂ ਜਾਦਾ ਵੱਡੀ ਨੌਕਰੀ ਮਿਲ ਜੂਗੀ ਫਿਰ ਅੱਗੇ ਜਾ ਜਿਆਦਾ ਚਾਂਸ ਟੱਕੀਆਂ ਦੇ ਵੀ ਰਹਿੰਦੇ ਆ ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ ਉਹ ਤੋਂ ਬਾਅਦ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿਤੇ ਤੱਕ 60 ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ ਮੈਥਨੋਲ ਸੀ ਇਹ 600 ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ ਹੋਰ ਇਹ ਮੈਥਨੋਲ ਇਸ ਕਈ ਵਾਰੀ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ-ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਭੇਜ ਜਾਂਦੇ ਪਰ ਹੁਣ 17 ਜਦੋਂ ਕੱਛੀਆਂ ਹੀ ਪਿੰਡਾਂ ਚ 4-5 ਪਿੰਡਾਂ ਚ ਹੋਈਆਂ ਤਾਂ ਉਹਨੇ ਮਾਮਲਾ ਉੱਪਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ ਇਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ 'ਚ 150 ਮੌਤਾਂ ਹੋਈਆਂ ਸੀ ਬਿਲਕੁਲ ਸੇਮ ਲੱਛਣ ਹੋਈ ਨਹੀਂ ਪਹਿਲਾਂ ਅੱਖਾਂ ਦੀ ਨਿਗਾ ਜਾਂਦੀ ਹੈ ਫਿਰ ਮੂੰਹ 'ਚ ਝੱਗ ਆਉਂਦੀ ਹੈ ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲ 9 ਵਜੇ ਤੱਕ ਬੈਠਾ ਰਿਹਾ 10 10 ਵਜੇ ਮੇਰੇ ਕੋਲ ਗਿਆ 9 ਵਜੇ ਮੇਰੇ ਕੋਲ ਆਇਆ ਸੀ 10 ਵਜੇ ਗਿਆ ਤੇ ਸ਼ਾਮ 5 ਵਜੇ ਮੌਤ ਹੋ ਉਹ ਮੌਤ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ ਤੋਂ ਬਹੁਤ ਮੰਦਪਾ ਕੇ ਘਟਣਾ ਹੈ ਔਰ ਸਾਡਾ ਜੁੱਧ ਨਸ਼ਿਆ ਬੁਰਖ ਚੱਲ ਰਿਹਾ ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਬਣ ਰਹੇ ਨੇ ਔਰ ਜੋ ਮੈਥਨੋਲ ਨੂੰ ਡਿলিউਟ ਕਰਕੇ ਫੈਲੀਆਂ ਚ ਪਾ ਲੈਂਦੇ ਨੇ ਬੈਕਟ ਜੇ ਬਣਾ ਲੈਂਦੇ ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ ਉਹਦੀ ਕੋਈ ਕੁਝ ਨਹੀਂ ਹੋ ਤਾਂ ਬਸ 10 ਤੋਂ 20 ਰੁਪਈਆ 10 ਤੋਂ 20 ਰੁਪਈਆ ਦਾ ਉਹ ਉਹਨਾਂ ਨੂੰ ਦਿੰਦੇ ਆ ਸੋ ਮਤਲਬ ਕੋਈ ਐਡਾ ਵੱਡਾ ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਸਰ ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ ਦੋ ਦੋ ਅਸੀਂ ਐਕਸਾਈਜ਼ ਦੇ ਇੱਕ ਇਨਸਪੈਕਟਰ ਨੂੰ ਤੇ ਐਕਸਾਈਜ਼ ਨਾਲ ਸੰਬੰਧਿਤ ਹੋਰ ਅਫਸਰਾਂ ਨੂੰ ਦੋਨੋਂ ਅਸੀਂ ਸਸਪੈਂਡ ਵੀ ਕੀਤਾ ਤੇ ਐਕਸਾਈਜ਼ ਦੇ ਇੱਕ ਤਾਂ ਇਥੋਂ ਦੇ ਆਪਣਾ ਜੋਰਵਾਲ ਜੀ ਹੋਣਗੇ ਇਹ ਇਕੱਤੇ ਤੋਂ ਜਿਹੜੇ ਇਨਸਪੈਕਟਰ ਨੇ ਸਾਈਜ਼ ਇਨਸਪੈਕਟਰ ਜਿਨ੍ਹਾਂ ਦੇ ਕੀਤੇ ਹੁੰਦੇ ਏ ਕਿ ਜਿਹੜੇ ਅੰਮ੍ਰਿਤਸਰ ਨਾਲ ਰਿਲੇਟਡ ਚਾਈ ਦੇਂਦੇ ਹਾਂ ਹਾਂ ਜੀ ਲੋਕਲ ਡੀਐਸਪੀ ਵੀ ਜਿਹੜੇ ਆ ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ ਕਿਉਂਕਿ ਇਹ ਕੰਮ ਨੂੰ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਾਇਦ ਤੋਂ ਬਿਨਾ ਤਾਂ ਹੋ ਨਹੀਂ ਸਕਦਾ ਐਂ ਕੌਣ ਹੈ ਸੜਕਾਂ ਦੇ ਲਈ ਫਿਰਦਾ ਹੋਊਗਾ ਜੀ ਕੋਈ ਨਾ ਕੋਈ ਤਾਂ ਹੁੰਦਾ ਉਹਦਾ ਆਕਾ ਕੋਈ ਮਾਈ ਦਾਪ ਹੁੰਦਾ ਹਾਂ ਇਹਦੇ ਕੋਈ ਸਮਾਂ ਵਿੱਚ ਬਹੁਤ ਜ਼ਿਆਦਾ ਹੈ ਕਈ ਵਾਰੀ ਇੱਲਦੇ ਸੇ ਲੈ ਕੇ ਤੁਹਾਡੇ ਕੋਲ ਪੜੀ ਗਈ ਹੈ ਲੇਕਿਨ ਇਹਦੇ ਬਾਉਂਡਰੀ ਦੇ ਕਾਟਲ ਜਿਹੜੇ ਚੱਲ ਕੀ ਵੇ ਰਹੇ ਹੈ ਉਹ ਇਹਨਾਂ ਦੇ ਖਾਸ ਕਰ ਇਸ ਬੈ ਦੇਖੋ ਜੜਾ ਦੇਖੋ ਇਹ ਬਾਰਡਰ ਏਰੀਆ ਤੇ ਬਾਰਡਰ ਏਰੀਆ ਚ ਹੈ ਬਾਰਡਰ ਏਰੀਆ ਦੇ ਵਿੱਚ ਨੀ ਲੱਕ ਵੀ ਹੈ ਤੇ ਚਾ ਵੀ ਹੈ ਸੋ ਬਾਰਡਰ ਏਰੀਆ ਥੋੜਾ ਜ਼ਿਆਦਾ ਇਸ ਤਰ੍ਹਾਂ ਦਾ ਹੁੰਦਾ ਹੈ ਕਿਉਂਕਿ ਇਹ ਜੜਾਂ ਡੂੰਗੀਆਂ ਨੇ ਮੈਂ ਤੁਹਾਨੂੰ ਦੱਸਿਆ ਨਾ ਕਿ ਇੱਥੇ ਅਸੀਂ ਜੜਾ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਪੱਤਿਆਂ ਤੇ ਸਪਰੇਅ ਕਰੀ ਜਾਈਏ ਸੌਂਕ ਜੜਾਂ ਚ ਹੋਵੇ ਉਹਦਾ ਕੀ ਫਾਇਦਾ ਦੇਖੋ ਦੂਜੇ ਵੱਡਾ ਸਮਾਂ ਦੇਖੋ ਹਜੇ ਤੱਕ 10 ਬੰਦੇ ਫੜੇ ਗਏ ਨਹੀਂ ਜਿਨ੍ਹਾਂ ਚੋਂ ਕੁਝ ਕਹਾ ਅੱਗੇ ਨਾ ਲੈ ਰਹੇ ਨੇ ਉਹ ਮੈਂ ਇੱਥੇ ਦੱਸ ਰਹੀ ਸਦਾ ਮਤਲਬ ਹੋ ਸਕਦਾ ਕੋਈ ਕਿਸੇ ਪੱਡੇ ਲੈਵਲ ਤੱਕ ਕੁਝ ਅਫਸਰਾਂ ਚ ਕਬੜੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਸ਼ਹਿਰ ਵਿੱਚ ਆ ਜਾਈਏ ਆਪ ਥੋੜੀ ਆਉਂਦੇ ਆਪ ਥੋੜੀ ਆਉਂਦੇ ਪਿੱਛੇ ਮੈਂ ਕਹਿੰਦਾ ਕਹਿੰਦਾ ਸ਼ਿਕਾਇਤਾਂ ਹੀ ਕਰਦੇ ਨੇ ਫੈਕਟਰੀਆਂ ਕੌਣ ਚਲਾ ਲੂਗਾ ਜੀ ਇਹ ਉਹ ਤਾਂ ਕੋਈ ਨਾ ਕੋਈ ਤਾਂ ਕੋਈ ਨਾ ਕੋਈ ਤਾਂ ਉਹਨੂੰ ਬੀਰੋਕ੍ਰੇਸੀ ਜਾਂ ਫਿਰ ਜਿਹੜੀ ਪੋਲਿਟਿਕਸ ਦੇ ਵਿੱਚ ਵੱਲੋਂ ਸੇਮ ਇਹ ਆਪ ਜੀ ਫੈਲਾ ਹੋਇਆ ਜੀ ਸਿਸਟਮ ਹੈ ਪੂਰੇ ਪੰਜਾਬ ਦੇ ਨਾਲ ਪਾਉਂਗੇ ਜੀ ਬੱਸਾਂ ਟ੍ਰਾਂਸਪੋਰਟ ਹੋ ਰਹੀ ਸੀ ਜੀ ਐਜ਼ ਅ ਕੋਰੀਅਰ ਥੋੜੀ ਅਸਾਂ ਨੂੰ ਥੋੜਾ ਜਿਹਾ ਪੈਸੇ ਦੇ ਕੇ ਉਹ ਆਪਸ ਵਿੱਚ ਟ੍ਰਾਂਸਪੋਰਟ ਕਰ ਰਹੇ ਸੀ ਨੇ ਉਹ ਜਿੋਂ ਜਿੋਂ ਸਾਨੂੰ ਦੇਖੋ ਪਤਾ ਲੱਗੀ ਜਾਊਗਾ ਸਾਰਾ ਕੁਝ ਸਾਨੂੰ ਕਿ ਅਸੀਂ ਇਸ ਮਾਮਲੇ 'ਚ ਕਿਉਂਕਿ ਇੱਕ ਤਾਂ ਜੋਧਾਲੇ ਇਧਰੋਂ ਜਿਹੜਾ ਬਾਰਡਰ ਦਾ ਏਰੀਆ ਹੈ ਬਾਰਡਰ ਤੇ ਤਣਾਅ ਹੈ ਬਲੈਕਆਊਟ ਵੀ ਮਤਲਬ ਹਰ